ਹਾਂਜੀ ਸਰ, ਅੱਜ ਜਿਹੜਾ ਤੁਸੀਂ ਇੱਥੇ ਆ ਵਿਛੋਏ ਪਿੰਡ ਜਿਹੜੇ ਵਿੱਚ ਕਬਜ਼ੇ ਤੇ ਆਏ ਜੇ, ਇਹਦਾ ਕੀ ਕਾਰਨ ਹੈ ਤੇ ਕੀ ਗੱਲਬਾਤ ਹੈ ਜੀ?
ਇਹ ਵੀਰ ਜੀ, ਅਸੀਂ ਲੁਹਾਰਕੇ ਤੋਂ ਆਪਣੀ ਪੈਲੀ ਵੇਚੀ ਸੀ 2007 ਚ ਤੇ 1/7/2010 ਨੂੰ ਇੱਥੇ ਜ਼ਮੀਨ ਖਰੀਦੀ ਸੀ ਹਰਅਮ੍ਰਿਤਪਾਲ ਸਿੰਘ ਪੁੱਤਰ ਤਰਲੋਚਨ ਸਿੰਘ ਪੁੱਤਰ ਗੁਰਦਿਆਲ ਸਿੰਘ ਕੋਲੋਂ। 8.5 ਕਿੱਲੇ ਜ਼ਮੀਨ ਖਰੀਦੀ ਸੀ। ਇਹਦਾ ਨਾਲ ਬੇਟਾ ਸੀਗਾ ਹਰਮਨਪ੍ਰੀਤ ਸਿੰਘ, ਤੇ ਇਹਨਾਂ ਕੋਲੋਂ ਜ਼ਮੀਨ ਖਰੀਦੀ ਸੀਗੀ ਤੇ ਇਹ ਸਾਡੇ ਕੋਲੋਂ 35 ਲੱਖ ਰੁਪਈਆ ਬਿਆਨਾ ਇਹਨਾਂ ਲਿਆ। ਤੇ ਜਦੋਂ ਰਜਿਸਟਰੀ ਦਾ ਟਾਈਮ ਆਇਆ, ਨਾ ਇਹ ਮੌਕੇ ਤੇ ਪਹੁੰਚੇ। ਬਾਅਦ ਚ ਅਸੀਂ ਇਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਆ। ਇਹ ਮੇਰਾ ਬਿਆਨਾ ਵਾ ਜਿਹੜਾ ਹੋਇਆ ਸੀਗਾ। ਤੇ ਇਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਵੀ ਉਦੋਂ ਇਹ ਜੇਲ੍ਹ 'ਚ ਸੀ, ਇਹਨੇ ਹਰਅਮ੍ਰਿਤਪਾਲ ਸਿੰਘ ਨੇ ਕਿਸੇ ਪਾਰਟੀ ਦੇ ਨਾਲ 80 ਲੱਖ ਰੁਪਈਏ ਦੀ ਠੱਗੀ ਮਾਰੀ ਸੀ। ਉਹਦੇ ਮਸਲੇ ਦੇ ਵਿੱਚ ਜੇਲ੍ਹ ਦੇ ਵਿੱਚ ਹੀ ਆਹ ਠੱਗੀ ਮਾਰੀ ਸੀ, ਠੀਕ ਹੈ ਜੀ। ਇਹ 44 ਨੰਬਰ FIR Verka ਥਾਣੇ ਦੇ ਵਿੱਚ ਦਰਜ ਆ 2010 ਚ, ਠੀਕ ਹੈ ਜੀ। 80 ਲੱਖ ਰੁਪਈਏ ਦੀ ਹਰਅਮ੍ਰਿਤਪਾਲ ਸਿੰਘ ਨੇ ਠੱਗੀ ਮਾਰੀ ਸੀ। ਅਸੀਂ ਇਹਦੀ ਜੇਲ੍ਹ ਦੇ ਵਿੱਚ ਵੀ ਮੁਲਾਕਾਤ ਕਰਨ ਗਏ ਆ, ਇਹਨੂੰ ਪੁੱਛਣ ਗਏ ਆ ਵੀ ਆਪਣਾ ਰਜਿਸਟਰੀ ਦਾ ਟਾਈਮ ਹੈ, ਕਿਸ ਤਰ੍ਹਾਂ ਕਰਨੀ ਆ। ਇਹ ਬਾਹਰ ਆਣ ਕੇ ਰੂਪੋਸ਼ ਹੋ ਗਿਆ। ਉਸ ਤੋਂ ਬਾਅਦ ਚ ਸਾਡਾ ਜੀ ਕੋਰਟ ਦੇ ਵਿੱਚ ਕੇਸ ਚੱਲ ਗਿਆ ਜੀ ਅਜਨਾਲਾ ਮਾਨਯੋਗ ਅਦਾਲਤ ਦੇ ਵਿੱਚ। ਜਦੋਂ ਦੋਵੇਂ ਕੇਸ ਚੱਲ ਪਏ ਆ ਤੇ 2017 ਦੇ ਵਿੱਚ ਵੀਰ ਜੀ 27/4/2017 ਨੂੰ ਗੁਰਬੀਰ ਸਿੰਘ ਐਡੀਸ਼ਨਲ ਸਿਵਲ ਜੱਜ ਸੀਨੀਅਰ ਅਜਨਾਲਾ, ਇਹਨਾਂ ਦੇ ਕੋਲੋਂ ਮੈਨੂੰ 44 ਕਨਾਲ ਦੀ ਡਿਗਰੀ ਹੋਈ ਆ। 5.5 ਕਿੱਲਿਆਂ ਦੀ ਮੈਨੂੰ ਡਿਗਰੀ ਹੋ ਗਈ ਆ। ਇਸ ਤੋਂ ਬਾਅਦ ਭਾਜੀ ਇਹਨੇ ਅਪੀਲਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਜੀ, ਠੀਕ ਹੈ ਜੀ। ਆਹ ਇਹਦੀ 2019 ਦੇ ਵਿੱਚ ਅਪੀਲ ਖਾਰਜ ਹੋਈ ਆ, ਠੀਕ ਹੈ ਜੀ। ਇਹ ਸੰਦੀਪ ਸਿੰਘ ਬਾਜਵਾ ਅੰਮ੍ਰਿਤਸਰ ਤੋਂ, ਠੀਕ ਹੈ ਜੀ। ਫੇਰ ਇਹਦੇ ਦੂਜੀ ਅਪੀਲ ਪਾਈ ਆ, 2021 ਦੇ ਵਿੱਚ ਖਾਰਜ ਹੋਈ ਆ, ਰਜੇਸ਼ ਕੁਮਾਰ ਐਡੀਸ਼ਨਲ, ਇਹ ਵੀ ਅੰਮ੍ਰਿਤਸਰ ਤੋਂ ਜੀ, ਠੀਕ ਹੈ ਜੀ। ਇਹਦੀਆਂ ਚਾਰ ਪੰਜ ਅਪੀਲਾਂ ਖਾਰਜ ਹੋਈਆਂ ਵਾ। ਫਿਰ ਮੈਨੂੰ ਵੀਰ ਜੀ 22/7/2022 ਨੂੰ ਕੋਰਟ ਨੇ ਰਜਿਸਟਰੀ ਦਾ ਆਰਡਰ ਕੀਤਾ ਵਾ, ਠੀਕ ਹੈ ਜੀ, ਜਿਹਦੇ ਵਿੱਚ ਮੈਂ 33,96,000 ਰੁਪਈਆ ਬਕਾਇਆ ਦੇਣਾ ਸੀਗਾ। ਇਹਨੇ ਇੱਕੇ ਨੰਬਰਾਂ ਤੇ ਪੰਜਾਂ ਬੈਂਕਾਂ ਦਾ ਲੋਨ ਕਰਾਇਆ ਸੀ, ਜਿਹੜਾ ਕਿ ਹੁਣ 1 ਕਰੋੜ 67 ਲੱਖ ਰੁਪਈਆ ਬਣਿਆ ਸੀਗਾ। ਉਹ ਫਿਰ ਮੈਂ ਬੈਂਕਾਂ ਨਾਲ, ਕੋਰਟ ਨੇ ਇਜਾਜ਼ਤ ਦਿੱਤੀ, ਮੈਂ ਬੈਂਕਾਂ ਦੇ ਨਾਲ 40 ਲੱਖ ਰੁਪਈਏ ਦੇ ਵਿੱਚ ਸੈਟਲਮੈਂਟ ਕੀਤੀ ਆ। ਜਿੰਨੇ ਮੈਂ ਪੈਸੇ ਇੱਥੇ ਦੇਣੇ ਸੀ, ਉਹਦੇ ਨਾਲੋਂ 6 ਲੱਖ ਰੁਪਈਆ ਮੇਰਾ ਹੁਣ ਵੀ ਇਹਦੇ ਵੱਲ ਵੱਧ ਪਿਆ ਵਾ, ਠੀਕ ਹੈ ਜੀ। ਰਜਿਸਟਰੀ ਹੋਣ ਤੋਂ ਬਾਅਦ ਇਹ ਜਦੋਂ ਕੋਰਟ ਨੇ ਆਰਡਰ ਕੀਤਾ ਜੀ, ਇਸ ਤੋਂ ਬਾਅਦ ਆਹ ਸਾਰੇ ਬੈਂਕਾਂ ਦੇ ਵਿੱਚ ਪੈਸੇ ਮੈਂ ਤਾਰੇ ਆ ਜੀ। ਆਹ ਨਾਲ ਐਪਲੀਕੇਸ਼ਨਾਂ ਤੇ ਨਾਲ ਹੀ ਆਪਣੇ ਜਿਹੜੇ NOCਆਂ ਹੁੰਦੀਆਂ ਵਾ, ਨਾਲ ਹੀ ਲੱਗੀਆਂ ਜੀ, ਠੀਕ ਹੈ ਜੀ। ਇਹ ਸਾਰੀ ਪੈਲੀ ਮੈਂ ਫ੍ਰੀ ਕਰਾਈ ਆ। ਜਿਹੜੀ ਇਹਦੇ ਕੋਲ ਹੁਣ ਬਚਣੀ ਆ ਨਾ, ਉਹ ਵੀ ਮੈਂ ਫ੍ਰੀ ਕਰਾਤੀ ਆ। ਉਹ ਵੀ ਪੈਲੀ ਮੈਂ ਫ੍ਰੀ ਕਰਾਈ ਆ, ਕਿਉਂਕਿ ਜਿੰਨਾ ਮੇਰਾ ਪੈਸਾ ਸੀ ਕੋਰਟ ਨੇ ਮੈਨੂੰ ਆਰਡਰ ਕੀਤਾ ਸੀਗਾ। ਉਸ ਤੋਂ ਬਾਅਦ ਚ ਮੈਡਮ ਮਨਪ੍ਰੀਤ ਕੌਰ ਜੱਜ ਸਾਹਿਬ ਅਜਨਾਲਾ ਤੋਂ, ਉਹਨਾਂ ਨੇ ਨਵਦੀਪ ਸਿੰਘ ਗਿੱਲ ਐਡਵੋਕੇਟ, ਉਹਨਾਂ ਨੂੰ ਕਮਿਸ਼ਨਰ ਨਿਯੁਕਤ ਕਰਕੇ ਮੇਰੀ ਕੋਰਟ ਦੇ ਵਿੱਚ ਰਜਿਸਟਰੀ ਹੋਈ ਆ ਜੀ, ਠੀਕ ਹੈ ਜੀ। ਬਕਾਇਦਾ ਨਵਦੀਪ ਸਿੰਘ ਗਿੱਲ ਨਾਲ ਸੀਗੇ ਤੇ ਉਹਨਾਂ ਨੇ ਰਜਿਸਟਰੀ ਕਰਵਾਈ ਆ ਜੀ। ਉਹਦੀ ਰਜਿਸਟਰੀ ਕਰਾਉਣ ਤੋਂ ਬਾਅਦ ਇਹਨਾਂ ਨੇ ਫਿਰ ਰਜਿਸਟਰੀ ਦਾ ਐਲੀਗੇਸ਼ਨ ਲਾ ਕੇ, ਠੀਕ ਹੈ ਜੀ, 10 ਦਿਨ ਦੇ ਵਿੱਚ ਫਿਰ ਬਾਅਦ ਦੇ ਵਿੱਚ ਮਤਲਬ ਇਹਨਾਂ ਰਜਿਸਟਰੀ ਤੇ ਐਲੀਗੇਸ਼ਨ ਲਾਇਆ, ਫਿਰ 10 ਦਿਨ ਬਾਅਦ ਜੱਜ ਸਾਹਿਬ ਨੇ ਖਾਰਜ ਕਰ ਦਿੱਤਾ ਉਹ। ਠੀਕ ਹੈ ਜੀ। ਰਜਿਸਟਰੀ ਦੀ ਜਿਹੜੀ ਅਪੀਲ ਆ, ਆਹ ਡਿਸਮਿਸ ਹੋਈ ਆ ਜੀ। ਠੀਕ ਹੈ ਜੀ, ਇਹ ਵੀ ਡਿਸਮਿਸ ਹੋ ਗਈ। ਇਸ ਤੋਂ ਬਾਅਦ ਜੀ ਆਹ ਰਜਿਸਟਰੀ ਕਰਾ ਕੇ ਕੋਰਟ ਨੂੰ ਤੇ SDM ਸਾਹਿਬ ਦੇ ਨਾਲ ਸਾਰਾ ਕਰਕੇ ਤੇ ਅਸੀਂ ਆਪਣਾ ਇੰਤਕਾਲ ਮੇਰੇ ਨਾਲ ਚੜ੍ਹ ਗਿਆ। ਠੀਕ ਹੈ ਜੀ, ਫਰਦ ਇੰਤਕਾਲ ਰਜਿਸਟਰੀ ਮੇਰੀ ਨਾਲ ਲੱਗੀ ਆ ਬਿਲਕੁਲ। ਉਸ ਤੋਂ ਬਾਅਦ ਜੀ ਇਹਨੇ ਮੈਨੂੰ ਹੁਣ ਇੱਕ ਸਟੇ ਵਾਸਤੇ ਪਾਇਆ ਸੀਗਾ ਵੀ ਮੈਂ ਮੇਰੇ ਤੋਂ ਰਜਿਸਟਰੀ ਹੋਣ ਦੇ ਬਾਅਦ ਸਟੇ ਲਵਾਂ। ਠੀਕ ਹੈ ਜੀ, ਆਹ ਇਹਦਾ ਸਟੇ ਵੀ ਖਾਰਜ ਹੋ ਚੁੱਕਾ ਵਾ। ਠੀਕ ਹੈ ਜੀ, ਤੇ ਹੁਣ ਮੈਂ ਅੱਜ ਆਪਣੀ ਜ਼ਮੀਨ ਵਾਹੁਣ ਆਇਆ ਵਾਂ। ਠੀਕ ਹੈ ਜੀ, ਇਹ ਮੇਰੀ ਜ਼ਮੀਨ ਹੈ, ਰਜਿਸਟਰੀ ਇੰਤਕਾਲ ਮੇਰੇ ਨਾਮ ਆ। ਕੋਈ ਭੈਣ ਭਰਾ ਮੈਨੂੰ ਆਣ ਕੇ ਕੋਈ ਪੁੱਛਣਾ ਚਾਹੁੰਦਾ ਵਾ, ਮੈਂ ਉਹਨੂੰ ਪੇਪਰ ਵਰਕ ਦਿਖਾ ਸਕਦਾ ਜੀ। ਠੀਕ ਹੈ ਜੀ, ਮੈਂ ਜ਼ਮੀਨ ਦਾ ਮਾਲਕ ਆ, ਮੈਂ ਜ਼ਮੀਨ ਵਾਹੁਣ ਆਇਆ ਜੀ।
ਸਾਰੇ ਪੇਪਰ ਹੈਗੇ ਸਾਡੇ ਕੋਲ।
ਇਹ ਮਸਲਾ ਜੀ।
ਬਾਕੀ ਜਿਨ੍ਹਾਂ ਦੇ ਤੁਸੀਂ ਜ਼ਮੀਨ ਖਰੀਦੀ, ਉਹਨਾਂ ਨਾਲ ਤੁਹਾਡੀ ਸਹਿਮਤੀ ਹੋ ਗਈ ਹੈ ਕਿ ਜਾਂ ਨਹੀਂ ਹੋਈ ਹੈ?
ਹਾਂਜੀ,
ਸਹਿਮਤੀ ਹੋ ਗਈ ਹੈ ਕਿ ਜਾਂ ਨਹੀਂ ਅਜੇ ਹੋਈ?
ਵੇਖੋ ਜੀ, ਜ਼ਮੀਨ ਭਾਜੀ ਕੋਈ ਜ਼ਮੀਨ ਛੱਡਦਾ ਤੁਹਾਨੂੰ ਪਤਾ।
ਹਾਂਜੀ।
ਠੀਕ ਹੈ ਜੀ, ਉਹ ਤਾਂ ਅਸੀਂ ਉਹਨਾਂ ਨਾਲ ਬੜੀ ਵਾਰੀ ਵਾਰਤਾਲਾਪ ਕੀਤਾ ਵਾ। ਠੀਕ ਹੈ ਜੀ, ਉਹ ਪਿਛਲੇ ਸਾਲ ਵੀ ਮੰਨੇ ਸੀਗੇ ਕਿ ਜਦੋਂ ਅਸੀਂ ਝੋਨਾ ਵੱਢ ਲਾਂਗੇ ਉਦੋਂ ਕਰ ਲਿਓ। ਮੈਂ ਮੁੜ ਕੇ ਹਜ਼ੂਰ ਸਾਹਿਬ ਚਲ ਗਿਆ, ਇਹਨਾਂ ਮਗਰੋਂ ਕਣਕ ਬੀਜ ਲਈ। ਫਿਰ ਇਹਨਾਂ ਮੈਂ ਝੰਡੇਰੀ ਥਾਣੇ ਆਣ ਕੇ ਦਰਖਾਸਤ ਵੀ ਦਿੱਤੀ ਆ, ਮੇਰੀ SSP ਸਾਹਿਬ ਨੂੰ ਵੀ ਨੰਬਰੀ ਦਰਖਾਸਤ ਆਈ ਆ, ਨੰਬਰ ਮੇਰੇ ਕੋਲ ਪਿਆ ਵਾ। ਠੀਕ ਹੈ ਜੀ, ਇਹਨਾਂ ਨੇ ਪਿਛਲੀ ਵਾਰ SHO Kamarpal Singh SHO ਸੀਗਾ, ਉਹਦੀ ਮੌਜੂਦਗੀ ਦੇ ਵਿੱਚ ਇਹਨਾਂ ਨੇ ਕਿਹਾ ਸੀ ਵੀ ਸਾਨੂੰ ਕਣਕ ਵੱਢ ਲੈਣ ਦਿਓ, ਉਹ ਤੋਂ ਬਾਅਦ 'ਚ ਪੈਲੀ ਵਾਹ ਲੈਣ। ਠੀਕ ਹੈ ਜੀ, ਇਹਦੇ ਮੁੰਡੇ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਮੁੰਡਾ ਵਾ ਹਰਮਨ ਸਿੰਘ। ਠੀਕ ਹੈ ਜੀ, ਹੁਣ ਅਸੀਂ ਇਹਨਾਂ ਕਣਕ ਵੱਢ ਲਈ ਆ, ਅਸੀਂ ਆਪਣੀ ਜ਼ਮੀਨ ਵਾਹੁਣ ਆਏ ਆ ਜੀ। ਬਸ ਆਹ ਗੱਲ ਹੈ ਜੀ।
ਪਿੰਡ ਦੇ ਵਿੱਚ ਜਿਹੜੀ ਪੈਲੀ ਦੀ ਵਾਹੀ ਕੀਤੀ ਜਾਂਦੀ, ਕੀ ਕਾਰਨ ਹੈ ਤੇ ਕੀ ਗੱਲਬਾਤ ਹੈ?
ਉਹ ਸਾਨੂੰ 14 ਸਾਲ ਹੋ ਗਏ ਸੀ ਉਹ ਬਿਆਨਾਂ ਦਿੱਤੇ ਨੂੰ।
ਕੀ ਨਾਮ ਤੁਹਾਡਾ ਕੀ ਹੈ?
ਮੇਰਾ ਨਾਮ ਸੁਖਵਿੰਦਰ ਕੌਰ ਆ, ਮੈਂ ਅਮਰੀਕ ਸਿੰਘ ਦੀ ਵਾਈਫ ਆ, ਤੇਜਵੀਰ ਦੀ ਮੰਮੀ ਆ, ਤੇਜਵਿੰਦਰ ਸਿੰਘ ਦੀ।
ਹਾਂਜੀ। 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 ਹਾਂਜੀ।
ਕਿ ਸਾਨੂੰ ਪਤਾ ਜਿਸ ਤਰ੍ਹਾਂ ਸਾਡੇ ਘਰ ਵੀ ਢੋ ਲਿਆ ਇਸ ਪੈਲੀ ਤੇ ਖਰਚਾ ਲਾਉਂਦਿਆਂ, ਆਖਰ ਸਾਡੇ ਡਿਗਰੀ ਸਾਡੀ ਹਾਸਲ ਹੋਈ ਆ।
ਹੂੰ। ਹਾਂਜੀ।
ਤੇ ਅਸੀਂ ਫੇਰ ਵੀ ਚਲੋ ਅਸੀਂ ਇਹਨਾਂ ਨੂੰ ਬੰਦੇ ਪਾ ਕੇ ਆਖਿਆ ਸੀ ਰਜਾ ਰਸਾਈ ਕਰ ਲਓ, ਇਹਨਾਂ ਸਾਡੇ ਨਾਲ ਰਜਾ ਰਸਾਈ ਨਹੀਂ ਕੀਤੀ। ਅੱਜ ਅਸੀਂ ਵਾਹੁਣ ਵਾਸਤੇ ਇੱਕ ਸਾਲ ਇਹਨਾਂ ਨੂੰ ਮੌਕਾ ਦਿੱਤਾ ਹੈ ਕਿ ਸਾਡੇ ਨਾਲ ਬਹਿ ਕੇ ਰਜਾ ਰਸਾਈ ਕਰਨ। ਇੱਕ ਸਾਲ ਇਹਨਾਂ ਪੈਲੀ ਫੇਰ ਵੀ ਡਿਗਰੀ ਹੋਈ ਤੋਂ ਬਾਅਦ ਵੀ ਵਾਹ ਲਈ ਆ। ਹੁਣ ਅਸੀਂ ਅਖੀਰ ਆਪਣੇ ਪੁੱਤ ਨੇ ਪੈਲੀ ਵਾਹੁਣੀ ਸੀ, ਉਹਨੇ ਵਾਹ ਲਈ।
ਹਾਂਜੀ। ਕੀ ਬੀਜਿਆ ਜੀ ਹੁਣ ਪੈਲੀ ਵਾਹ ਕੇ ਵਿੱਚ ਜੀ?
ਹੁਣ ਅਸੀਂ ਵਿੱਚ ਪੱਠੇ ਬੀਜਦੇ।
ਪੱਠੇ ਬੀਜੇ ਗਏ ਜੀ।
ਹਾਂਜੀ, ਪੱਠੇ ਹਾਂਜੀ,
ਤੁਸੀਂ ਕੀ ਮੰਗ ਕਰਦੇ ਜੀ? ਮੰਗ ਕੀ ਕਰਦੇ ਜੀ ਪ੍ਰਸ਼ਾਸਨ ਕੋਲ?
ਮੰਗ ਇਹੋ ਹੀ ਸਾਡੀ ਜ਼ਿਆਦਾ ਸਾਨੂੰ ਮਿਲਣੀ ਚਾਹੀਦੀ ਆ। ਤੇ ਅੱਜ ਅਸੀਂ ਵਾਹਲੀ ਆ ਤੇ ਕੋਈ ਆਇਆ ਨਹੀਂ, ਜੇ ਆਊਗਾ ਤੇ ਵੇਖੀ ਜਾਊ, ਉਹਦੇ ਨਾਲ ਫਿਰ ਗੱਲ ਕਰ ਲਾਂਗੇ।
ਤੇ ਮਿਲ ਗਈ ਹੈ ਜੀ? ਠੀਕ ਹੈ।
ਠੀਕ ਹੈ ਨਾ?
ਹਾਂਜੀ ਸਰ, ਅੱਜ ਜਿਹੜਾ ਇੱਥੇ ਪਿੰਡ ਵਿਛੋਏ ਦੇ ਵਿੱਚ ਜਿਹੜਾ ਵੀ ਕਬਜ਼ੇ ਨੂੰ ਲੈ ਕੇ ਤੁਸੀਂ ਇੱਥੇ ਪਹੁੰਚੇ ਤੇ ਕੀ ਕਾਰਨ ਹੈ ਤੇ ਕੀ ਗੱਲਬਾਤ ਹੈ ਜੀ?
ਇਹਦੇ ਵਿੱਚ ਇਹੋ ਹੈ ਕਿ ਦੋਵਾਂ ਪਾਰਟੀਆਂ ਦਾ ਕੋਈ ਝਗੜਾ ਨਾ ਹੋਵੇ, ਇਹਨਾਂ ਨੂੰ ਸਮਝਾਉਣ ਵਾਸਤੇ ਟਾਈਮ ਦੇਣੇ ਵੀ ਆਪਣਾ ਰੋਕ ਲਓ ਦੋਵੇਂ ਜਣੇ ਤੇ ਆਪਣਾ ਸਮਝੌਤਾ ਹੋਊਗਾ ਤਾਂ ਆਪਣਾ ਜੋ ਜਿਹਦਾ ਬਣਦਾ ਉਹ ਹੱਕ ਆਪਣਾ ਬਾਹਰ ਹੈ ਆਪਣਾ।
ਹੁਣ ਜਿਹੜੀ ਪਰਿਵਾਰ ਵੱਲੋਂ ਜਿਹੜੀ ਵਾਹੀ ਕੀਤੀ ਜਾਣ ਡਈ, ਹੁਣ ਤੁਹਾਡੇ ਵੱਲੋਂ ਕੀ ਕਿਹਾ ਗਿਆ ਹੈ ਜੀ ਪਰਿਵਾਰ?
ਨਹੀਂ, ਉਹ ਇਹੋ ਕਿਹਾ ਕਿ ਤੁਸੀਂ ਆਪਣਾ ਬਹਿ ਕੇ ਆਪਣੇ ਸੈਟਲਮੈਂਟ ਕਰੋ, ਜੋ ਤੁਹਾਡਾ ਹੈਗਾ ਉਧਰ ਉਹਦੀ ਜਿਹਦਾ ਵੀ ਹੈਗਾ ਆਪਣਾ ਕਰੋ। ਤੇ ਜੋ ਜਦੋਂ
ਹੁਣ ਜਿਹੜੀ ਵਾਹੀ ਜਿਹੜੀ ਵੀ ਇਹਨਾਂ ਦੀ ਰੋਕ ਦਿੱਤੀ ਗਈ ਹੈ ਜੀ?
ਨਹੀਂ ਵਾਈ ਵੇਖੋ, ਆਪਾਂ ਝਗੜਾ ਰੋਕ ਸਕਦੇ ਵੀ ਉਹ ਦੂਜੀ ਪਾਰਟੀ ਝਗੜਾ ਨਾ ਕਰੇ ਆ ਕੇ।
ਨਹੀਂ, ਵਾਹੁਣੀ ਵੀ ਰੋਕੀ ਆ ਸਾਡੀ, ਵੇਖਿਓ ਜੀ ਮੇਰੀ ਜ਼ਮੀਨ ਆ।
ਨਹੀਂ, ਝਗੜੇ ਕਰਕੇ ਆ ਜੀ।
ਹਾਂਜੀ
ਅਸੀਂ ਤੇ ਇਹਨਾਂ ਵਾਸਤੇ ਇਹ ਕਰਕੇ ਆਏ ਵੀ ਆਪਣਾ ਬਹਿ ਕੇ ਮਸਲਾ ਹੱਲ ਕਰੋ ਜੀ। ਠੀਕ ਹੈ ਜੀ।
ਹਾਂਜੀ ਸਰ, ਅੱਜ ਤੁਸੀਂ ਝੰਡੇਰੀ ਥਾਣੇ ਪਹੁੰਚੇ ਤੇ ਕੀ ਕਰਨੇ ਤੇ ਕੀ ਗੱਲਬਾਤ ਹੋਈ ਹੈ ਜੀ?
ਮੈਂ ਜੀ ਸਰ ਆਪਣੀ ਵਿਛੋਏ ਜਿਹੜੀ ਮੇਰੀ ਜ਼ਮੀਨ ਸੀ 44 ਕਨਾਲ, ਉਹ ਵਾਹੁਣ ਗਿਆ ਸਾਂ ਤੇ ਮੈਂ ਆਪਣੀ 3.5 3.75 ਕਿੱਲੇ ਪੈਲੀ ਜਿਹੜੀ ਸੁੱਕੀ ਸੀ ਉਹ ਵਾਹਿਆ ਵਾ, ਥੋੜ੍ਹੀ ਜਿਹੀ ਗਿੱਲੀ ਸੀ, ਉਹਦੇ ਵਿੱਚ ਬੀਜ ਅਸੀਂ ਦੇ ਆਏ ਆ। ਆਪਣਾ ਮੈਂ ਮੁਕੰਮਲ ਤੌਰ ਦੇ ਉੱਤੇ ਕਬਜ਼ਾ ਕਰ ਲਿਆ ਸੀਗਾ। ਪੁਲਿਸ ਨੂੰ ਕਿਸੇ ਨੇ ਹਦਾਇਤ ਦਿੱਤੀ ਗਲਤ ਵੀ ਕੋਈ ਝਗੜਾ ਹੋਣ ਦਾ ਖਤਰਾ ਵਾ, ਕੋਈ ਇਹੋ ਜਿਹੀ ਗੱਲ ਨਹੀਂ ਸੀਗੀ, ਕਿਉਂਕਿ ਮੇਰੀ ਉਹ ਜ਼ਮੀਨ ਮੈਨੂੰ ਕੋਰਟ ਵੱਲੋਂ ਰਜਿਸਟਰੀ ਇੰਤਕਾਲ ਮੇਰੇ ਨਾਮ ਆ, ਕੋਈ ਝਗੜੇ ਵਾਲੀ ਗੱਲ ਨਹੀਂ, ਦੂਜੀ ਪਾਰਟੀ ਕੋਲ ਕੁਛ ਨਹੀਂ ਹੈਗਾ। ਇਹਨਾਂ ਨੂੰ ਕਿਸੇ ਨੇ ਗਲਤ ਅਫਵਾਹ ਦਿੱਤੀ ਸੀ। ASI Jaswant Singh ਤੇ ASI ਅੰਗਰੇਜ਼ ਸਿੰਘ ਜਿਹੜੇ ਸੀ, ਇਹ ਸਾਡੇ ਕੋਲ ਆਏ ਆ। ਸਾਨੂੰ ਇਹਨਾਂ ਨੇ ਕਿਹਾ ਵੀ ਥਾਣੇ ਪਾਰਟੀ ਬੈਠੀ ਆ ਤੇ ਜਾ ਕੇ ਗੱਲ ਕਰੋ। ਠੀਕ ਹੈ ਜੀ, ਅਸੀਂ 1.75 ਘੰਟੇ ਥਾਣੇ ਬਹਿ ਕੇ ਪੈਲੀ ਅਸੀਂ ਆਪਣੀ ਵਾਹ ਆਏ ਆ, ਸਾਰਾ ਕੁਛ ਹੋ ਗਿਆ ਵਾ ਤੇ ਅਸੀਂ 1.75 ਘੰਟੇ ਬਹਿ ਕੇ ਪਹਿਲੇ ਥਾਣੇ ਵੇਟ ਕਰ ਲਈ ਆ ਜੀ, ਝੰਡੇਰ ਥਾਣੇ। ਤੇ ਅਸੀਂ ਇਹਨਾਂ ਨੂੰ ਸਾਰੇ ਆਪਣੇ ਡਾਕੂਮੈਂਟ ਆਪਣਾ ਸਰਦਾਰ SHO ਸਾਹਿਬ ਜੀ ਨੂੰ ਆਪਣਾ ਦਿਖਾ ਦਿੱਤੇ ਨੇ ਸਾਰੇ ਡਾਕੂਮੈਂਟ। ਠੀਕ ਹੈ ਜੀ, ਹੁਣ ਮੈਂ ਇਹਨਾਂ ਨੂੰ ਮੁਨਸ਼ੀ ਸਾਹਿਬ ਨੂੰ ਆਪਣੀ ਦਰਖਾਸਤ ਦੇ ਚੱਲਿਆ ਵਾਂ ਵੀ ਮੈਂ ਆਪਦੀ ਉੱਥੇ ਫਸਲ ਬੀਜ ਲਈ ਆ ਜੀ। ਠੀਕ ਹੈ ਜੀ, ਜੇ ਮੇਰੀ ਕੋਈ ਫਸਲ ਦਾ ਨੁਕਸਾਨ ਜ਼ਿੰਮੇਵਾਰ ਨੁਕਸਾਨ ਕਰੇ, ਠੀਕ ਹੈ ਜੀ, ਤੇ ਮੈਂ ਪ੍ਰਸ਼ਾਸਨ ਕੋਲੋਂ ਮਦਦ ਲਵਾਂਗਾ ਜੀ, ਮੈਂ ਉਹਨਾਂ ਨਾਲ ਕਾਨੂੰਨੀ ਕਾਰਵਾਈ ਕਰੂੰਗਾ ਜੀ। ਠੀਕ ਹੈ ਜੀ, ਮੈਂ ਆਪਣੀ ਫਸਲ ਬੀਜ ਆਇਆ।
ਪੁਲਿਸ ਵੱਲੋਂ ਤੁਹਾਨੂੰ ਕੀ ਕਾਰਵਾਈ ਵਿਸ਼ਵਾਸ ਦਿਵਾਇਆ ਗਿਆ ਜੀ?
ਪੁਲਿਸ ਵੱਲੋਂ ਜੀ ਉਹਨਾਂ ਨੇ ਸਾਡੇ ਕਾਗਜ਼ ਪੱਤਰ ਵੇਖ ਕੇ ਸਾਨੂੰ ਬਿਲਕੁਲ ਸਾਡੇ ਨਾਲ ਸਹਿਮਤ ਆ ਪੁਲਿਸ ਜੀ, ਸਾਡੇ ਨਾਲ ਉਹਨਾਂ ਨੇ ਸਾਡੇ ਡਾਕੂਮੈਂਟ ਵੇਖ ਕੇ ਸਹੀ ਪਾਏ ਆ। ਦੂਜੀ ਪਾਰਟੀ ਗਲਤ ਹੋਣ ਦੇ ਨਾਤੇ ਕੋਈ ਪਹੁੰਚਿਆ ਨਹੀਂ ਇੱਥੇ ਜੀ।
ਉਹ ਆਈ ਵੀ ਨਹੀਂ, ਪਹੁੰਚਿਆ ਹੀ ਨਹੀਂ।
ਹਾਂਜੀ।